ਜ਼ਿਕਰ ਆਉਂਦਾ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਆਨੰਦ ਵਰਸਾ ਰਹੇ ਸਨ, ਸੰਗਤ ਇਕੱਠੀ ਮਹਾਰਾਜ ਜੀ ਤਖਤਾਂ ਤੇ ਸਨ। ਇੱਕ ਦਿਨ ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਕਿਰਪਾ ਕਰੋ, ਸਾਨੂੰ ਗੁਪਤ ਰੂਹਾਂ ਦੇ ਦਰਸ਼ਨ ਕਰਾਓ। ਇਹ ਸੰਗਤ ਹੋਰ ਸਿੱਖਾਂ ਦਾ ਸਵਾਲ ਪਰ ਭਾਈ ਦਇਆ ਸਿੰਘ ਸਾਹਿਬ ਨੇ ਕੀਤਾ। ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਭਾਈ ਦਇਆ ਸਿੰਘ ਕੀ ਲੈਣਾ ਆਪਾਂ ਗੁਪਤ ਰੂਹਾਂ ਤੋਂ, ਛੱਡੋ ਪਰਾਂ। ਤੇ ਭਾਈ ਦਇਆ ਸਿੰਘ ਨੇ ਫੇਰ ਬੇਨਤੀ ਕੀਤੀ ਤੇ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀਆਂ ਨੇ ਤਾਂ ਸਾਧ ਸੰਗਤ ਜੀ, ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਨਹਾਰਾ, ਇਹ ਪੰਕਤੀਆਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਚਾਰਨ ਕਰਕੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਉੱਪਰ ਨਿਗਾਹ ਮਾਰੋ। ਜਦੋਂ ਉੱਪਰ ਸਾਧ ਸੰਗਤ ਜੀ ਨਿਗਾਹ ਮਾਰੀ, ਜੋ ਭੂਤ ਪ੍ਰੇਤ ਸਾਰੀਆਂ ਗੁਪਤ ਰੂਹਾਂ ਉੱਪਰ ਘੁੰਮ ਰਹੀਆਂ ਨੇ। ਕਈ ਸਿੱਖ ਜਿਹੜੇ ਸੀ ਭੈ ਪੀਤ ਹੋ ਗਏ ਤੇ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਦੂਰ ਕਰ ਦਿਓ, ਸਾਨੂੰ ਭੈ ਆਉਂਦਾ। ਤੇ ਉਸ ਵੇਲੇ ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਇਹ ਤੇ ਬਹੁਤ ਜ਼ਿਆਦਾ ਗਿਣਤੀ, ਅਸਮਾਨ ਭਰਿਆ ਹੀ ਪਿਆ ਹੋਇਆ, ਤੇ ਸਤਿਗੁਰ ਮਹਾਰਾਜ ਜੀ ਕਿਰਪਾ ਕਰਕੇ ਦੱਸੋ ਵੀ ਇਹਨਾਂ ਦੀ ਗਿਣਤੀ ਕਿੰਨੀ ਹੈ। ਤੇ ਸਤਿਗੁਰ ਜੀ ਕਹਿਣ ਲੱਗੇ, ਭਾਈ ਦਇਆ ਸਿੰਘ ਤੁਸੀਂ ਆਪ ਪੁੱਛ ਲਵੋ। ਤੇ ਭਾਈ ਦਇਆ ਸਿੰਘ ਨੇ ਫਿਰ ਪੁੱਛਿਆ ਵੀ ਗੁਪਤ ਰੂਹਾਂ ਨੂੰ ਕਿ ਤੁਹਾਡੀ ਗਿਣਤੀ ਕਿੰਨੀ ਹੈ। ਉਹ ਕਹਿਣ ਲੱਗੇ, ਤੁਹਾਡੇ ਨਾਲੋਂ ਮਾਤ ਲੋਕ ਦੇ ਦੁਨੀਆ ਦੇ ਲੋਕਾਂ ਨਾਲੋਂ ਤੇ ਅਜੇ ਵੀ ਬਹੁਤ ਜ਼ਿਆਦਾ ਹੈ, ਪਰ ਜਿਹੜਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੋਂ ਪਹਿਲਾਂ ਸਾਡੀ ਬਹੁਤ ਜ਼ਿਆਦਾ ਗਿਣਤੀ ਸੀ। ਕਹਿਣ ਲੱਗੇ, ਜਿਹੜੇ ਗੁਰਸਿੱਖ ਦਾ ਆਨੰਦ ਕਾਰਜ ਲਾਵਾਂ ਦੇ ਪਾਠ ਦੇ ਨਾਲ ਹੁੰਦਾ ਹੈ, ਫਿਰ ਉਹ ਜਿਹੜਾ ਸਾਡੇ ਪ੍ਰੇਤ ਜੂਨੀ ਦੇ ਵਿੱਚ ਨਹੀਂ ਪੈਂਦਾ, ਮਹਾਰਾਜ ਜੀ ਉਹਦੇ ਤੇ ਕਿਰਪਾ ਕਰਦੇ ਨੇ। ਸਤਿਗੁਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਗੁਰਮੁਖ ਪਿਆਰਿਓ, ਭਾਈ ਦਇਆ ਸਿੰਘ ਨੂੰ ਸੰਬੋਧਨ ਕੀਤਾ, ਕਹਿਣ ਲੱਗੇ, ਵੇਖੋ ਜਿਹੜੇ ਗੁਰਸਿੱਖ ਦਾ ਆਨੰਦ ਕਾਰਜ ਲਾਵਾਂ ਦੇ ਪਾਠ ਦੇ ਨਾਲ ਹੁੰਦਾ, ਉਹਨਾਂ ਦਾ ਇਹਨਾਂ ਦਾ ਜ਼ੋਰ ਪ੍ਰੇਤਾਂ ਦਾ ਨਹੀਂ ਚੱਲਦਾ, ਗੁਪਤ ਰੂਹਾਂ ਦਾ, ਤੇ ਉਹ ਗੁਪਤ ਰੂਹਾਂ ਦੇ ਵਿੱਚ ਉਹਨੂੰ ਨਹੀਂ ਪਾਇਆ ਜਾਂਦਾ, ਪਰਮੇਸ਼ਰ ਨਹੀਂ ਪਾਉਂਦਾ। ਇਸ ਕਰਕੇ ਹਰ ਇੱਕ ਗੁਰਸਿੱਖ ਦਾ ਇੱਕ ਤੇ ਆਨੰਦ ਕਾਰਜ ਜਿਹੜਾ ਉਹ ਜਿਹੜਾ ਇਹਨਾਂ ਚਾਰ ਲਾਵਾਂ ਦੇ ਪਾਠ ਦੇ ਨਾਲ ਹੋਣਾ ਚਾਹੀਦਾ। ਤੇ ਦੂਜਾ ਮਹਾਰਾਜ ਜੀ ਕਹਿਣ ਲੱਗੇ, ਭਾਈ ਦਇਆ ਸਿੰਘ ਅੱਜ ਤੋਂ ਬਾਅਦ ਜਿਹੜਾ ਤੁਸੀਂ ਨਿਤਨੇਮ ਕਰਦੇ ਹੋ, ਇਸ ਨਿਤਨੇਮ ਦੇ ਪਾਠ ਦੇ ਨਾਲ ਲਾਵਾਂ ਦਾ ਪਾਠ ਵੀ ਆਰੰਭ ਕਰ ਦਿਓ। ਜਿਹੜੇ ਗੁਰਸਿੱਖ ਰਾਤ ਨੂੰ ਡਰਦੇ ਨੇ, ਕਈਆਂ ਨੂੰ ਦਬਾਅ ਪੈਂਦਾ, ਮਹਾਰਾਜ ਜੀ ਕਹਿੰਦੇ ਜਿਹੜਾ ਇਹ ਲਾਵਾਂ ਦੇ ਪਾਠ ਦਾ ਨਿਤਨੇਮ ਕਰੇਗਾ ਉਹਨੂੰ ਰਾਤ ਨੂੰ ਡਰ ਨਹੀਂ ਲੱਗੇਗਾ, ਦਬਾਅ ਨਹੀਂ ਪਵੇਗਾ, ਗੁਪਤ ਰੂਹਾਂ ਦਾ ਭੈ ਉਹਦੇ ਮਨ ਦੇ ਵਿੱਚੋਂ ਚੱਕਿਆ ਜਾਵੇਗਾ, ਕਿਤੇ ਵੀ ਡਰੇਗਾ ਨਹੀਂ। ਤੋ ਐਸਾ ਸਾਧ ਸੰਗਤ ਜੀ ਇਸ ਲਾਵਾਂ ਦੇ ਪਾਠ ਦਾ ਮਹਾਤਮ ਹੈ। ਤੇ ਕਈ ਗੁਰਸਿੱਖ ਜਿਹੜੇ ਨੇ ਸਾਧ ਸੰਗਤ ਜੀ ਉਹ ਹਰ ਰੋਜ਼ ਨਿਤਨੇਮ ਦੀ ਬਾਣੀ ਦੇ ਨਾਲ ਇਹ ਲਾਵਾਂ ਦਾ ਪਾਠ ਵੀ ਜ਼ਰੂਰ ਕਰਦੇ ਨੇ।
ਤੇ ਐਸਾ ਵੀ ਮੰਨਿਆ ਜਾਂਦਾ ਹੈ, ਜਿਸ ਗੁਰਸਿੱਖ ਦਾ ਕਿਤੇ ਆਨੰਦ ਕਾਰਜ ਨਾ ਹੁੰਦਾ ਹੋਵੇ, ਉਹ ਇਸ ਭਾਵਨਾ ਨੂੰ ਲੈ ਕੇ ਵੀ ਪਾਠ ਕਰੇ ਕਿ ਮਹਾਰਾਜ ਮੈਨੂੰ ਚੰਗਾ ਸੁਚੱਜਾ ਜੀਵਨ ਸਾਥੀ ਮਿਲੇ, ਤੇ ਉੱਥੇ ਵੀ ਇਹ ਲਾਵਾਂ ਦਾ ਪਾਠ ਜਿਹੜਾ ਸਹਾਇਕ ਹੁੰਦਾ ਹੈ। ਤੇ ਦੂਜਾ ਸਾਧ ਸੰਗਤ ਜੀ, ਜੋ ਦਬਾਅ ਹੈ ਜਾਂ ਸਾਧ ਸੰਗਤ ਜੀ ਜੋ ਸਾਨੂੰ ਗੁਪਤ ਰੂਹਾਂ ਦਾ ਡਰ, ਉਹ ਨਹੀਂ ਰਹਿੰਦਾ। ਤੋ ਇਸ ਕਰਕੇ ਜੇ ਹੋ ਸਕੇ ਤੇ ਇਸ ਬਾਣੀ ਨੂੰ ਆਪਾਂ ਆਪਣੇ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਸ਼ਾਮਲ ਕਰੀਏ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਉਪਦੇਸ਼ ਹੈ। ਤੇ ਇਹ ਸਾਧ ਸੰਗਤ ਜੀ ਲਾਵਾਂ ਤੋਂ ਪਹਿਲਾਂ ਮਹਾਰਾਜ ਜੀ ਨੇ ਛੰਤ ਜਿਹੜੇ ਨੇ ਉਹ ਉਚਾਰਨ ਕੀਤੇ ਹਨ। ਸਾਰੀ ਬਾਣੀ ਸਾਧ ਸੰਗਤ ਜੀ ਤਾਰਕ ਰੂਪ ਹੈ। ਸਾਰੀ ਜਾਂ ਬਾਣੀ ਜੋ ਆਤਮਾ ਪਰਮਾਤਮਾ ਦਾ ਮੇਲ ਕਰਾਉਂਦੀ ਹੈ, ਐਸੀ ਆਤਮਿਕ ਮੰਡਲ ਦੀ ਇਹ ਸਾਰੀ ਬਾਣੀ ਹੈ।